ਬਲਾਕ ਪੱਧਰੀ ਵਿਗਿਆਨ ਪ੍ਰਦਰਸ਼ਨੀ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਚਾਰ ਵਿਦਿਆਰਥੀਆਂ ਨੇ ਇਨਾਮ ਜਿੱਤੇ। ਸਕੂਲ ਸਿੱਖਿਆ ਵਿਭਾਗ ਵੱਲੋਂ ਇਹ ਪ੍ਰਦਰਸ਼ਨੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਬੜਾ ਪਿੰਡ ਵਿਖੇ ਕਰਵਾਈ ਗਈ। ਇਸ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਮਿਡਲ ਵਰਗ ਵਿੱਚ ਸੱਤਵੀਂ ਕਲਾਸ ਦੇ ਨਵੀਨ ਨੇ ਪਹਿਲਾ ਸਥਾਨ ਅਤੇ ਸੈਕੰਡਰੀ ਵਰਗ ਦੇ ਅਮਿਤ ਰਵਿਦਾਸ ਅਤੇ ਗੋਬਿੰਦ ਕੁਮਾਰ ਪਹਿਲੇ ਸਥਾਨ ਤੇ, ਸੁਖਦੀਪ ਤੀਸਰੇ ਸਥਾਨ ਤੇ ਜੇਤੂ ਰਹੇ। ਇਹਨਾਂ ਦੇ ਗਾਈਡ ਅਧਿਆਪਕ ਲੈਕਚਰਰ ਕੈਮਿਸਟਰੀ ਮੈਡਮ ਨੀਲਮ ਜੱਸਲ, ਲੈਕਚਰਰ ਫਿਜ਼ਿਕਸ ਮੈਡਮ ਮੋਨਿਕਾ ਨੇ ਬੱਚਿਆਂ ਨੂੰ ਇਸ ਕਾਬਿਲ ਬਣਾਇਆ ਕਿ ਉਹਨਾਂ ਨੇ ਸਾਰੇ ਸਕੂਲ ਦਾ ਨਾਮ ਰੋਸ਼ਨ ਕੀਤਾ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਜੇਤੂ ਵਿਦਿਆਰਥੀਆਂ ਅਤੇ ਗਾਈਡ ਅਧਿਆਪਕਾਂ ਨੂੰ ਵਧਾਈ ਦਿੱਤੀ ਅਤੇ ਬੱਚਿਆਂ ਨੂੰ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਸਮੂਹ ਸਕੂਲ ਸਟਾਫ ਹਾਜ਼ਰ ਰਹੇ।
ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਇਹ ਦੱਸਦੇ ਹੋਏ ਕਿ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਵਿਦਿਆਰਥੀ ਜੋ ਕਿ ਵਿਗਿਆਨ ਪ੍ਰਦਰਸ਼ਨੀ 2025 ਜੋ ਕਿ ਬਲਾਕ ਲੈਵਲ ਦੀ ਹੋਈ ਆ, ਇਹਦਾ ਵੈਨਿਊ ਸੀਗਾ ਬੜਾ ਪਿੰਡ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦਾ, ਉੱਥੇ ਪ੍ਰਦਰਸ਼ਨੀ ਹੋਈ ਆ। ਉਸ ਦੇ ਵਿੱਚ ਸਾਡੇ ਵਿਦਿਆਰਥੀ ਜਿਹੜੇ ਆ, ਦੋ ਜਿਹੜੇ ਵਿਦਿਆਰਥੀ ਆ, ਉਹਨਾਂ ਨੇ ਆਪਣੇ ਆਪਣੇ ਲੈਵਲ ਦੇ ਵਿੱਚ ਆਪਣੀ ਆਪਣੀ ਜਿਹੜੀ ਆ ਕੈਟਾਗਰੀ ਦੇ ਵਿੱਚ ਜਿਹੜਾ ਪਹਿਲਾ ਸਥਾਨ ਪ੍ਰਾਪਤ ਕੀਤਾ, ਉਹ ਬੱਚਾ ਸੀਗਾ 10ਵੀਂ ਜਮਾਤ ਦਾ ਗੋਬਿੰਦ ਤੇ ਇੱਕ ਹੈ ਅਮਿਤ, ਤੇ ਇੱਕ 10ਵੀਂ ਜਮਾਤ ਦਾ ਵਿਦਿਆਰਥੀ ਹੋਰ ਸੀ ਸੁਖਦੀਪ, ਉਸ ਨੇ ਤੀਸਰਾ ਜਿਹੜਾ ਸਥਾਨ ਹਾਸਲ। ਤੇ 8ਵੀਂ ਵਰਗ ਤੱਕ ਜਿਹੜੇ ਵਿਦਿਆਰਥੀ ਗਏ ਸੀ, ਉਹਨਾਂ ਦੇ ਵਿੱਚ ਸਾਡਾ ਵਿਦਿਆਰਥੀ 7ਵੀਂ ਜਮਾਤ ਦਾ ਨਵੀਨ ਹੈ, ਜਿਸ ਨੇ ਆਪਣੇ ਵਰਗ ਦੇ ਵਿੱਚ ਇਸ ਪ੍ਰਦਰਸ਼ਨੀ ਵਿੱਚ ਪਹਿਲਾ ਜਿਹੜਾ ਸਥਾਨ ਹਾਸਲ ਕੀਤਾ। ਇਸ ਦੇ ਪਿੱਛੇ ਸਾਡੀ ਜੋ ਇਹ ਮਾਡਲ ਲੈ ਕੇ ਗਏ ਸੀ ਵਿਦਿਆਰਥੀ, ਇਹਨਾਂ ਦੇ ਵਿੱਚ ਜਿਹੜੇ ਹੈ ਸਾਡੇ ਦੋ ਟੀਚਰ ਸਾਹਿਬਾਨ ਜਿਹੜੇ ਹੈ ਨੀਲਮ ਮੈਡਮ ਲੈਕਚਰਰ ਕੈਮਿਸਟਰੀ ਤੇ ਲੈਕਚਰਰ ਫਿਜ਼ਿਕਸ ਮੋਨਿਕਾ ਮੈਡਮ, ਇਹਨਾਂ ਦੀ ਮਿਹਨਤ ਸਦਕਾ ਇਹ ਜਿਹੜੇ ਵਿਦਿਆਰਥੀ ਆ, ਇਹਨਾਂ ਨੇ ਜਿਹੜਾ ਇਹ ਪੋਜੀਸ਼ਨ ਹਾਸਲ। ਮੈਨੂੰ ਆਸ ਹੈ ਕਿ ਇਹ ਵਿਦਿਆਰਥੀ ਹੁਣ ਜ਼ਿਲ੍ਹੇ ਵਿੱਚ ਜਾਣਗੇ ਤੇ ਜ਼ਿਲ੍ਹੇ ਵਿੱਚ ਵੀ ਵਧੀਆ ਪ੍ਰਦਰਸ਼ਨ ਕਰਕੇ ਜਿਹੜੇ ਸਟੇਟ ਵਿੱਚ ਜਾਣਗੇ। ਮੈਂ ਇਹਨਾਂ ਦੇ ਮਾਪਿਆਂ ਤੇ ਇਹਨਾਂ ਦੇ ਟੀਚਰ ਗਾਈਡ ਸਾਹਿਬਾਨ ਨੂੰ ਬਹੁਤ ਬਹੁਤ ਜਿਹੜੀ ਵਧਾਈ।